ਡਾਕਟਰ ਮਨਦੀਪ ਕੌਰ ਰਾਏ ਦੀ ਵਾਰਤਕ ਪੁਸਤਕ ਇਹ ਰਾਹ ਜਾਂਦੇ ਕਿਹੜੇ ਪਾਸੇ ਵਿੱਚੋਂ ਰਚਨਾ ਧਰਤ ਵਿਹੂਣੇ। ਸੰਗਰੂਰ ਜ਼ਿਲ੍ਹੇ ਦੇ ਇੱਕ ਰੱਜੇ ਪੁੱਜੇ ਸਰਦਾਰਾਂ ਦਾ ਪਿੰਡ, ਜਿੱਥੋਂ ਦੇ ਬਹੀ ਖਾਤੇ। ਡਾਕਟਰ ਮਨਦੀਪ ਕੌਰ ਰਾਏ ਦੀ ਵਾਰਤਕ ਪੁਸਤਕ ਇਹ ਰਾਹ ਜਾਂਦੇ ਕਿਹੜੇ ਪਾਸੇ ਵਿੱਚੋਂ ਰਚਨਾ ਧਰਤ ਵਿਹੂਣੇ। ਸੰਗਰੂਰ ਜ਼ਿਲ੍ਹੇ ਦੇ ਇੱਕ ਰੱਜੇ ਪੁੱਜੇ ਸਰਦਾਰਾਂ ਦਾ ਪਿੰਡ, ਜਿੱਥੋਂ ਦੇ ਬਹੀ ਖਾਤਿਆਂ ਵਿੱਚ ਬਾਈ ਸੌ ਵਿੱਘਾ ਪੰਚਾਇਤੀ ਜ਼ਮੀਨ ਬੋਲਦੀ ਹੈ। ਘੁੱਗ ਵਸਦੇ ਇਸ ਪਿੰਡ ਵਿੱਚ ਗੁਲਾਬ ਕੌਰ ਆਪਣੇ ਪਰਿਵਾਰ ਨਾਲ ਉੱਥੋਂ ਦੇ ਸ਼ਮਸ਼ਾਨ ਘਾਟ ਦੀ ਛਾਂ ਦਾ ਪ੍ਰਬੰਧ ਕਰਨ ਲਈ ਬਣਾਈ ਗਈ ਛੱਤ ਥੱਲੇ ਬੈਠੀ ਵੱਢ ਕੇ ਰੱਖੀਆਂ ਹੋਈਆਂ ਟਹਿਣੀਆਂ 'ਚੋਂ ਸੂਲਾਂ ਚੁਗ ਰਹੀ ਸੀ। ਸ਼ਾਇਦ ਉਹ ਇਸ ਦੇ ਬਾਲਣ ਨਾਲ ਕੋਈ ਰੋਟੀ ਬਣਾਉਣਾ ਚਾਹੁੰਦੀ ਸੀ। ਦੁੱਖਾਂ ਦੀ ਰੋਟੀ, ਸੂਲਾਂ ਦਾ ਸਾਲਣ, ਆਹੀਂ ਦਾ ਬਾਲਣ ਬਾਲ ਨੀ, ਮਾਏ ਨੀ ਮੈਂ ਕਿਹਨੂੰ ਆਖਾਂ ਸੂਲਾਂ। ਜੋ ਕੁਝ ਤਾਂ ਉਹ ਆਪਣੇ ਨਸੀਬਾਂ ਵਿੱਚ ਧੁਰੋਂ ਲਿਖਾ ਕੇ ਲਿਆਈ ਸੀ ਤੇ ਕੁਝ ਉਹਦੇ ਆਪਣਿਆਂ ਵੱਲੋਂ ਹੀ ਉਸ ਦੀ ਜ਼ਿੰਦਗੀ ਵਿੱਚ ਖਿਲਾਰ ਦਿੱਤੀਆਂ ਗਈਆਂ ਸਨ। ਹੁਣ ਸ਼ਾਇਦ ਉਸਨੇ ਇਹਨਾਂ ਸੂਲਾਂ ਨਾਲ ਸਹਿਜ ਹੋ ਕੇ ਜਿਉਣਾ ਸਿੱਖ ਲਿਆ ਹੋਇਆ ਸੀ। ਜਦ ਗੁਰਪ੍ਰੀਤ ਨੇ ਉਸ ਦੇ ਸਿਰ ਤੇ ਮੋਹ ਭਰਿਆ ਹੱਥ ਰੱਖਦਿਆਂ ਉਸ ਨੂੰ ਸੂਲਾਂ ਤੋਂ ਉਠਾ ਕੇ ਮੰਜੇ ਤੇ ਬਿਠਾਇਆ ਤਾਂ ਉਸਨੇ ਆਪਣੀ ਕਹਾਣੀ ਇਉਂ ਬਿਆਨ ਕੀਤੀ। ਪੰਤਾਲੀ ਕੁ ਵਰ੍ਹਿਆਂ ਦੀ ਦਿਖਣ ਵਾਲੀ ਸਾਂਵਲੇ ਰੰਗ ਦੀ ਗੁਲਾਬ ਕੌਰ ਦਾ ਪਤੀ ਕਈ ਵਰ੍ਹੇ ਪਹਿਲਾਂ ਮਰ ਚੁੱਕਾ ਸੀ। ਉਸ ਦੇ ਦੋ ਪੁੱਤਰ ਵੀ ਬਿਮਾਰੀ ਤੇ ਗਰੀਬੀ ਦੀ ਮਾਰ ਨਾ ਸਹਿੰਦੇ ਹੋਏ ਰੱਬ ਨੂੰ ਪਿਆਰੇ ਹੋ ਗਏ ਸਨ। ਪਤੀ ਤੇ ਪੁੱਤਰਾਂ ਦੀ ਮੌਤ ਤੋਂ ਬਾਅਦ ਉਹ ਆਪਣੀ ਧੀ ਸਰਗੀ ਨਾਲ ਇਕੱਲੀ ਰਹਿ ਗਈ ਸੀ। ਉਸ ਦੇ ਆਪਣੇ ਸ਼ਬਦਾਂ ਵਿੱਚ ਕੋਲ ਬੈਠੇ ਹੋਏ ਬੰਦੇ ਸਵਰਨ ਨੂੰ ਉਸਨੇ ਆਪਣੇ ਸਿਰ ਧਰ ਲਿਆ ਸੀ ਤਾਂ ਕਿ ਕਿਸੇ ਮਰਦ ਦੀ ਛਤਰ ਛਾਇਆ ਹੇਠ ਉਹ ਆਪਣੀ ਧੀ ਨੂੰ ਪਾਲ ਸਕੇ। ਸਵਰਨ ਨਾਲ ਉਸ ਦੀ ਸਾਂਝ ਕੋਈ ਮੋਹ ਮੁਹੱਬਤ ਦੀ ਸਾਂਝ ਨਾ ਹੋ ਕੇ ਮਜਬੂਰੀ ਦੀ ਸਾਂਝ ਸੀ, ਲੋੜਾਂ ਦੀ ਸਾਂਝ ਸੀ। ਪਰ ਉਹਨਾਂ ਦੋਹਾਂ ਦੇ ਜੋੜ ਕਾਰਨ ਗੁਲਾਬ ਕੌਰ ਦੇ ਸ਼ਰੀਕੇ ਭਾਈਚਾਰੇ ਨੂੰ ਆਪਣੀ ਜਾਇਦਾਦ ਤੇ ਕਿਸੇ ਬਾਹਰਲੇ ਦੇ ਕਬਜ਼ੇ ਦਾ ਸੰਸਾ ਸਤਾਉਣ ਲੱਗਾ। ਉਹਨਾਂ ਨੇ ਕਿਸੇ ਤਰ੍ਹਾਂ ਕਾਹਲੀ ਵਿੱਚ ਵੰਡ ਵੰਡਾਈ ਕਰਦਿਆਂ ਉਸ ਨੂੰ ਕੁਝ ਪੈਸੇ ਦੇ ਕੇ ਘਰ ਆਪਣੇ ਕੋਲ ਰੱਖ ਲਿਆ। ਉਹਨਾਂ ਪੈਸਿਆਂ ਦੀ ਹੀ ਉਸਨੇ ਇੱਕ ਸਾਈਕਲ ਰੇਹੜੀ, ਇੱਕ ਬੱਕਰੀ ਤੇ ਕੁਝ ਹੋਰ ਜ਼ਰੂਰੀ ਸਮਾਨ ਖਰੀਦ ਲਿਆ ਸੀ। ਸਵਰਨ, ਜੋ ਕਿ ਉਮਰ ਤੋਂ ਪਹਿਲਾਂ ਹੀ ਬੁੱਢਾ ਹੋ ਚੁੱਕਾ ਸੀ, ਉਹਦੇ ਨਾਲ ਵੀ ਕੁਝ ਅਜਿਹਾ ਹੀ ਵਾਪਰਿਆ ਸੀ। ਗਰੀਬੀ ਤੇ ਲਾਚਾਰੀ ਦੀ ਸਾਂਝ ਵਿੱਚੋਂ ਉਪਜਿਆ ਮਾਂ-ਬਾਪ ਤੇ ਧੀ ਦੇ ਰਿਸ਼ਤਿਆਂ ਦਾ ਇਹ ਜੋੜ ਤੋੜ ਬੁਰੇ ਹਾਲੀਂ ਆਪਣੇ ਜੀਵਨ ਦਾ ਨਿਰਵਾਹ ਕਰ ਰਿਹਾ ਸੀ। ਸਿੱਧਰੀ ਜਿਹੀ ਧੀ ਸਰਗੀ ਦਾ ਇੱਕ ਥਾਂ ਵਿਆਹ ਵੀ ਹੋਇਆ, ਪਰ ਇਹ ਵਿਆਹ ਉਸ ਨੂੰ ਬਹੁਤਾ ਰਾਸ ਨਾ ਆਇਆ। ਉਹ ਇੰਨੀ ਸਮਝਦਾਰ ਨਹੀਂ ਸੀ ਕਿ ਸਹੁਰੇ ਘਰ ਵਿੱਚ ਰਹਿੰਦਿਆਂ ਆਪਣੇ ਸਰੀਰ ਨੂੰ ਕਿਸੇ ਓਪਰੇ ਮਰਦ ਦੀ ਮਾੜੀ ਨਿਗਾਹ ਤੋਂ ਬਚਾ ਪਾਉਂਦੀ। ਇਸ ਲਈ ਉਸ ਦੇ ਗਿੱਟਿਆਂ ਤੇ ਮਾਰ ਕੁਟਾਈ ਦੇ ਨਿਸ਼ਾਨ ਵੀ ਅਕਸਰ ਵੇਖਣ ਨੂੰ ਮਿਲ ਜਾਂਦੇ ਸਨ ਤੇ ਆਖਿਰ ਇੱਕ ਦਿਨ ਉਹ ਸਾਰੇ ਬੰਧਨ ਤੋੜ ਕੇ ਉਸ ਕੈਦਖਾਨੇ ਵਿੱਚੋਂ ਨੱਸ ਆਈ। ਪਰ ਵਾਪਸ ਆ ਕੇ ਉਸ ਦੀ ਮਾਨਸਿਕ ਤੇ ਸਰੀਰਕ ਹਾਲਤ ਬਦਤਰ ਹੋ ਗਈ। ਹੌਲੀ-ਹੌਲੀ ਉਹ ਮੰਜੇ ਨਾਲ ਹੀ ਜੁੜਦੀ ਗਈ। ਸਵਰਨ ਬਾਬਾ ਅੱਖਾਂ ਤੋਂ ਅੰਨ੍ਹਾ ਹੋ ਚੁੱਕਾ ਸੀ। ਉਸ ਦਾ ਸਰੀਰ ਸੁੱਕ ਕੇ ਹੱਡੀਆਂ ਦਾ ਪਿੰਜਰ ਬਣ ਚੁੱਕਾ ਸੀ ਤੇ ਉੱਪਰ ਬਚੀ ਹੋਈ ਹਲਕੀ ਜਿਹੀ ਮਾਸ ਦੀ ਪਰਤ ਖੁਰਕ ਕੇ ਬੁਰੀ ਤਰ੍ਹਾਂ ਖਾਧੀ ਹੋਈ ਸੀ ਤੇ ਉੱਪਰ ਬਚੀ ਹੋਈ ਹਲਕੀ ਜਿਹੀ ਮਾਸ ਦੀ ਪਰਤ ਖੁਰਕ ਨੇ ਬੁਰੀ ਤਰ੍ਹਾਂ ਖਾਧੀ ਹੋਈ ਸੀ। ਲੋਕ ਦੱਸਦੇ ਹਨ ਕਿ ਇੱਕ ਦਿਨ ਸਾਈਕਲ ਵਾਲੀ ਰੇਹੜੀ ਤੇ ਉਹ ਪਿੰਡ ਤੋਂ ਰੋਟੀ ਮੰਗਣ ਗਿਆ ਸੀ, ਪਰ ਅੱਖਾਂ ਤੋਂ ਦਿਸਦਾ ਨਾ ਹੋਣ ਕਾਰਨ ਉਹ ਕਿਸੇ ਪਾਣੀ ਦੇ ਖੱਡੇ ਵਿੱਚ ਡਿੱਗ ਪਿਆ। ਕਿੰਨਾ ਹੀ ਚਿਰ ਉਹ ਉਸੇ ਖੱਡੇ ਵਿੱਚ ਪਿਆ ਰਿਹਾ ਤੇ ਉਸ ਨੂੰ ਇਸ ਡਰੋਂ ਕਿਸੇ ਨਾ ਉਠਾਇਆ ਕਿ ਉਸ ਦੇ ਛੋਹਣ ਨਾਲ ਕਿਸੇ ਨੂੰ ਖੁਰਕ ਨਾ ਪੈ ਜਾਵੇ। ਦਿਖਾਈ ਨਾ ਦਿੰਦਾ ਹੋਣ ਕਰਕੇ ਉਸ ਸਾਈਕਲ ਰੇਹੜੀ ਨੂੰ ਰੇੜ੍ਹ ਹੀ ਸਕਦਾ ਸੀ। ਮੋੜ ਕੱਟਣ ਬਾਰੇ ਉਸ ਨੂੰ ਰੇਹੜੀ ਤੇ ਬੈਠੀ ਗੁਲਾਬ ਕੌਰ ਹੀ ਦੱਸਦੀ ਸੀ। ਦੱਸਦੇ ਹਨ ਕਿ ਕੁਝ ਦੇਰ ਪਹਿਲਾਂ ਵੀ ਉਹਨਾਂ ਦੀ ਕਿਸੇ ਪੱਤਰਕਾਰ ਵੱਲੋਂ ਵੀਡੀਓ ਬਣਾ ਕੇ ਮੀਡੀਆ ਤੇ ਪਾਉਣ ਕਾਰਨ ਜ਼ਿਲ੍ਹਾ ਪ੍ਰਸ਼ਾਸਨ ਨੇ ਉਹਨਾਂ ਦੀ ਰਿਹਾਇਸ਼ ਦਾ ਇੰਤਜ਼ਾਮ ਕਿਸੇ ਧਰਮਸ਼ਾਲਾ ਵਿੱਚ ਕਰ ਦਿੱਤਾ ਸੀ, ਪਰ ਉੱਥੇ ਵੀ ਕੁਝ ਉਹਨਾਂ ਦੀਆਂ ਆਪਣੀਆਂ ਬੇਸਮਝੀਆਂ ਤੇ ਕੁਝ ਪ੍ਰਬੰਧਕੀ ਕਾਰਨਾਂ ਕਰਕੇ ਉਹਨਾਂ ਨੂੰ ਕੱਢ ਦਿੱਤਾ ਗਿਆ। ਗੁਲਾਬ ਕੌਰ ਦੱਸਦੀ ਕਿ ਪੰਜੀ ਸਾਲੀਂ ਜਦ ਵੋਟਾਂ ਆਉਂਦੀਆਂ ਤਾਂ ਕਿਸੇ ਨਾ ਕਿਸੇ ਰਾਜਸੀ ਪਾਰਟੀ ਵਾਲੇ ਉਹਨਾਂ ਨੂੰ ਆਪਣੇ ਘਰ ਦੇ ਵਿੱਚ ਰੱਖ ਕੇ ਨਹਾਉਂਦੇ ਧਵਾਉਂਦੇ, ਸੋਹਣੇ ਕੱਪੜੇ ਦਿੰਦੇ, ਵਧੀਆ ਖਾਣ ਪੀਣ ਨੂੰ ਦਿੰਦੇ ਤੇ ਵੋਟਾਂ ਪਵਾ ਕੇ ਫਿਰ ਉਸੇ ਸ਼ਮਸ਼ਾਨ ਘਾਟ ਵਿੱਚ ਛੱਡ ਜਾਂਦੇ। ਕਈ ਵਾਰ ਤਾਂ ਉਹਨਾਂ ਦੇ ਕਮਰੇ ਨੂੰ ਬਾਹਰੋਂ ਜਿੰਦਾ ਵੀ ਲਗਾ ਦਿੱਤਾ ਜਾਂਦਾ ਕਿ ਕਿਧਰੇ ਕੋਈ ਦੂਜੀ ਪਾਰਟੀ ਵਾਲਾ ਨਾ ਲੈ ਜਾਵੇ। ਰਾਜਸੀ ਲੋਕਾਂ ਲਈ ਉਹ ਸਿਰਫ ਤੇ ਸਿਰਫ ਵੋਟਾਂ ਹੀ ਸਨ। ਸ਼ਮਸ਼ਾਨ ਘਾਟ ਦੀ ਸ਼ੈੱਡ ਥੱਲੇ ਵਸਦੇ ਗੁਲਾਬ ਕੌਰ ਦੇ ਸੰਸਾਰ ਵਿੱਚ ਦੋ ਟੁੱਟੀਆਂ ਮੰਜੀਆਂ, ਫਟੀਆਂ ਹੋਈਆਂ ਦਰੀਆਂ ਤੇ ਰਜਾਈਆਂ, ਸੁਆਹ ਦਾ ਭਰਿਆ ਹੋਇਆ ਇੱਕ ਬੱਠਲ, ਜਿਸ ਵਿੱਚ ਸਵਰਨ ਬਾਬਾ ਆਪਣੇ ਆਪ ਨੂੰ ਨਿਵਰਤ ਕਰਦਾ ਸੀ ਤੇ ਕੋਲ ਹੀ ਇੱਟਾਂ ਦਾ ਚੁੱਲ੍ਹਾ ਤੇ ਚੁੱਲ੍ਹੇ ਤੇ ਪਏ ਗੁਲਾਬ ਕੌਰ ਦੀ ਕਿਸਮਤ ਵਰਗੇ ਟੁੱਟੇ ਭੱਜੇ ਤੇ ਮੈਲੇ ਕੁਚੈਲੇ ਭਾਂਡੇ। ਇਹੋ ਜਿਹੇ ਹਾਲਾਤ ਵਿੱਚ ਵੇਖਦਿਆਂ ਉਸ ਦੀ ਸਾਂਝ ਵਿੱਚੋਂ ਹੀ ਪਰਮਜੀਤ ਕੌਰ ਨਾਂ ਦੀ ਇੱਕ ਔਰਤ ਅਕਸਰ ਉਸ ਦੀ ਮਦਦ ਕਰਨਾ ਚਾਹੁੰਦੀ ਸੀ, ਜਿਸ ਨੇ ਉਸ ਦੀ ਸੂਚਨਾ ਸੰਸਥਾ ਨੂੰ ਦਿੱਤੀ। ਮੌਕੇ ਤੇ ਪਹੁੰਚੇ ਗੁਰਪ੍ਰੀਤ ਬਾਈ ਵੱਲੋਂ ਜਦ ਗੁਲਾਬ ਕੌਰ ਕੋਲੋਂ ਕੋਈ ਮੰਗ ਪੁੱਛੀ ਗਈ ਤਾਂ ਉਸ ਦਾ ਕਹਿਣਾ ਸੀ ਕਿ ਜੇਕਰ ਪੰਚਾਇਤ ਵੱਲੋਂ ਉਹਨਾਂ ਨੂੰ ਕੋਈ ਤਨਖਾਹ ਦੇ ਦਿੱਤੀ ਜਾਵੇ ਤਾਂ ਉਹ ਇਸ ਸ਼ਮਸ਼ਾਨ ਘਾਟ ਦੀ ਸਫਾਈ ਕਰ ਦਿਆ ਕਰਨਗੇ। ਜਿਵੇਂ ਸ਼ਮਸ਼ਾਨ ਘਾਟ ਨੂੰ ਹੀ ਹੁਣ ਉਸਨੇ ਆਪਣਾ ਰਹਿਣ ਬਸੇਰਾ ਮੰਨ ਲਿਆ ਹੋਵੇ, ਜਿੱਥੇ ਉਹ ਪਿਛਲੇ ਦਸ ਸਾਲਾਂ ਤੋਂ ਨਰਕ ਵਰਗਾ ਜੀਵਨ ਕੱਟ ਰਹੀ ਸੀ। ਐਨੇ ਸਿਵਿਆਂ ਨੂੰ ਆਪਣੀਆਂ ਅੱਖਾਂ ਮੂਹਰੇ ਬਲਦਾ ਵੇਖ ਕੇ ਸ਼ਾਇਦ ਉਸ ਦੇ ਅੰਦਰ ਦੀ ਔਰਤ ਦੇ ਦਿਲੋਂ ਸਿਵਿਆਂ ਦਾ ਡਰ ਵੀ ਮੁੱਕ ਗਿਆ ਸੀ। ਉਸ ਨੂੰ ਤਾਂ ਇਹ ਵੀ ਨਹੀਂ ਸੀ ਪਤਾ ਕਿ ਇਹ ਸ਼ਮਸ਼ਾਨ ਭੂਮੀ ਵੀ ਜਨਰਲ ਸ਼੍ਰੇਣੀ ਵਾਲਿਆਂ ਦੀ ਰਾਖਵੀਂ ਹੈ। ਉਸ ਦੀ ਜਾਂ ਉਸ ਦੇ ਕਿਸੇ ਪਰਿਵਾਰਕ ਮੈਂਬਰ ਦੀ ਮੌਤ ਤੋਂ ਬਾਅਦ ਉਹਨੂੰ ਅਗਨ ਭੇਂਟ ਕਰਨ ਲਈ ਅਨੁਸੂਚਿਤ ਜਾਤੀਆਂ ਲਈ ਬਣੀ ਹੋਈ ਸ਼ਮਸ਼ਾਨ ਘਾਟ ਵਿੱਚ ਲਿਜਾਇਆ ਜਾਵੇਗਾ। ਫਿਰ ਵੀ ਇਹ ਸ਼ਮਸ਼ਾਨ ਘਾਟ ਉਹਦੇ ਲਈ ਮਹਿਫੂਜ਼ ਜਗ੍ਹਾ ਸੀ, ਕਿਉਂਕਿ ਬਾਹਰੀ ਦੁਨੀਆ ਉਹਦੇ ਲਈ ਇਸ ਤੋਂ ਵੀ ਵੱਧ ਡਰਾਉਣੀ ਸੀ। ਅਜਿਹੇ ਨਿਰਾਸ਼ਾਵਾਦੀ ਮਾਹੌਲ ਵਿੱਚ ਵੀ ਗੁਰਪ੍ਰੀਤ ਨੂੰ ਆਸ ਸੀ ਕਿ ਸੁਪਨਿਆਂ ਦੇ ਘਰ ਦੇ ਮੈਂਬਰ ਬਣ ਕੇ ਸਵਰਨ ਬਾਬੇ ਦੀਆਂ ਅੱਖਾਂ ਦਾ ਇਲਾਜ ਹੋ ਜਾਵੇਗਾ, ਮੰਦ ਬੁੱਧੀ ਜਵਾਨ ਧੀ ਸਰਗੀ ਆਪਣੇ ਆਪ ਜੋਗੀ ਹੋ ਜਾਵੇਗੀ ਤੇ ਗੁਲਾਬ ਕੌਰ ਦੇ ਸੂਲਾਂ ਬਿਨੇ ਹੱਥ ਕੁਝ ਦਿਨਾਂ ਦੇ ਆਰਾਮ ਮਗਰੋਂ ਫਿਰ ਤੋਂ ਮਿਹਨਤ ਮੁਸ਼ੱਕਤ ਕਰਨ ਜੋਗੇ ਹੋ ਜਾਣਗੇ। ਇਸ ਆਸ ਨਾਲ ਉਸਨੇ ਜ਼ਿੰਦਗੀ ਤੋਂ ਉਖੜ ਚੁੱਕੇ ਇਹਨਾਂ ਮੁਸਾਫਰਾਂ ਨੂੰ ਮਿਤੀ ਪੱਚੀ ਜੂਨ ਦੋ ਹਜ਼ਾਰ ਤੇਈ ਨੂੰ ਸੁਪਨਿਆਂ ਦੇ ਘਰ ਦੇ ਮੈਂਬਰ ਬਣਾ ਲਿਆ। ਸੁਪਨਿਆਂ ਦੇ ਘਰ ਦੀ ਛੱਤ ਹੇਠ ਰਹਿੰਦਿਆਂ ਗੁਲਾਬ ਕੌਰ ਪਹਿਲਾਂ ਨਾਲੋਂ ਨਰੋਈ ਹੋ ਗਈ ਹੈ। ਉਸ ਦੀ ਧੀ ਫਿਰ ਤੋਂ ਆਪਣੇ ਹੱਥਾਂ ਪੈਰਾਂ ਤੇ ਚੱਲਣ ਯੋਗ ਹੋ ਗਈ ਹੈ, ਪਰ ਸਵਰਨ ਬਾਬੇ ਦੀ ਕਮਜ਼ੋਰੀ ਦੀ ਵਜ੍ਹਾ ਕਰਕੇ ਅਜੇ ਅੱਖਾਂ ਦਾ ਆਪਰੇਸ਼ਨ ਹੋਣ ਵਿੱਚ ਸਮਾਂ ਲੱਗੇਗਾ। ਫਿਰ ਵੀ ਉਹ ਸੁਪਨਿਆਂ ਦੇ ਘਰ ਵਿੱਚ ਜੀ ਨਹੀਂ ਲਗਾਉਂਦੇ ਤੇ ਵਾਪਸ ਆਪਣੇ ਗਰਾਂ ਹੀ ਚਲੇ ਜਾਣਾ ਚਾਹੁੰਦੇ ਹਨ, ਪਰ ਉਸ ਪਿੰਡ ਵਿੱਚੋਂ ਉਹ ਆਪਣੇ ਹਿੱਸੇ ਦੀ ਧਰਤ ਕਦੋਂ ਦੇ ਗਵਾ ਚੁੱਕੇ ਹਨ। ਗੁਰਪ੍ਰੀਤ ਬਾਈ ਨਹੀਂ ਚਾਹੁੰਦੇ ਕਿ ਧਰਤ ਵਿਹੂਣੇ ਉਹ ਲੋਕ ਫਿਰ ਤੋਂ ਸਿਵਿਆਂ ਦੀ ਛਾਵੇਂ ਜਾ ਬਹਿਣ।